ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਅੱਜ ਇੱਕ ਸੀਰਮ ਬਣਾਉਣ ਲੱਗੇ ਹਾਂ। ਉਹਦੇ ਲਈ ਆਪਾਂ ਨੂੰ ਆਹ ਚੀਜ਼ਾਂ ਚਾਹੀਦੀਆਂ ਨੇ: ਨਾਰੀਅਲ ਦਾ ਤੇਲ, ਗਲਿਸਰੀਨ, ਵਿਟਾਮਿਨ ਈ ਦੇ ਕੈਪਸੂਲ, ਮਲੱਠੀ ਤੇ ਓਲਿਵ ਆਇਲ, ਤੇ ਇੱਕ ਆਪਾਂ ਨੂੰ ਕੰਚ ਦੀ ਸ਼ੀਸ਼ੀ ਚਾਹੀਦੀ ਹੈ। ਇਹ ਸੀਰਮ ਆਪਾਂ ਇਹਦੇ 'ਚ ਹੀ ਬਣਾਉਣਾ ਹੈ, ਠੀਕ ਹੈ, ਤੇ ਇਹਦੇ ਵਿੱਚ ਹੀ ਰੱਖਣਾ ਹੈ, ਠੀਕ ਹੈ, ਇਹ ਕੰਪਲਸਰੀ ਹੈ। ਇਹ ਚੀਜ਼ਾਂ ਆਪਾਂ ਲੈ ਲੈਣੀਆਂ ਜੀ। ਇਹ ਸੀਰਮ ਇੰਸਟਾਗ੍ਰਾਮ ਤੇ YouTube ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਤੇ ਕਹਿੰਦੇ ਨੇ ਇਹ ਸੀਰਮ ਨਾਲ ਆਪਣੇ ਦਾਗ ਧੱਬੇ ਸਾਰੇ ਗਾਇਬ ਹੋ ਜਾਂਦੇ ਨੇ, ਠੀਕ ਹੈ। ਕੋਈ ਵੀ ਨਿਸ਼ਾਨ ਐਕਨੇ ਦੇ, ਰਿੰਕਲ, ਐਂਟੀ ਏਜਿੰਗ ਜੋ ਵੀ ਹੈ, ਏਜਿੰਗ ਵਗੈਰਾ ਹੁੰਦੀ ਹੈ, ਝੁਰੜੀਆਂ ਪੈ ਜਾਂਦੀਆਂ, ਉਹ ਸਾਰਾ ਕੁਝ ਗਾਇਬ ਹੋ ਜਾਂਦਾ। ਤੇ ਆਪਾਂ ਇਹਨੂੰ ਬਣਾਉਣਾ ਸਟਾਰਟ ਕਰ ਰਹੇ ਹਾਂ, ਠੀਕ ਹੈ ਜੀ। ਨਾਰੀਅਲ ਦਾ ਮੈਂ ਇੱਕ ਚਮਚ ਲਿੱਤਾ ਇੱਥੇ, ਠੀਕ ਹੈ, ਤੇ ਤੁਸੀਂ ਜਿੰਨਾ ਬਣਾਉਣਾ ਉਹਦੇ ਹਿਸਾਬ ਨਾਲ ਕੁਆਂਟੀਟੀ ਲੈ ਸਕਦੇ ਹੋ। ਤੇ ਇੱਕ ਆਪਾਂ ਲਿਆ ਇਹ 'ਚ ਮਲੱਠੀ ਦਾ ਟੁਕੜਾ, ਜੋ ਕਿ ਆਪਾਂ ਖੰਘ ਲਈ ਵਰਤਦੇ ਹਾਂ ਜੀ, ਹੈ ਨਾ, ਗਲੇ ਨੂੰ ਸਾਫ਼ ਰੱਖਣ ਲਈ। ਤੇ ਮਲੱਠੀ ਦੇ ਵਿੱਚ ਆਪਾਂ ਨੇ ਇੱਕ ਚਮਚ ਨਾਰੀਅਲ ਦਾ ਤੇਲ ਲਿੱਤਾ ਹੈ ਤੇ ਇੱਕ ਚਮਚ ਆਪਾਂ ਇਹਦੇ 'ਚ ਓਲਿਵ ਆਇਲ ਲੈ ਲੈਣਾ, ਠੀਕ ਹੈ ਜੀ। ਇਹ ਸਾਰਾ ਸਮਾਨ ਮੈਂ ਮੰਗਵਾ ਲਿਆ ਏ ਤੇ ਕਿਉਂ ਨਾ ਸੋਚਿਆ ਕਿ ਬਣਾਵਾਂ ਤੇ ਇਹਦਾ ਕਿਵੇਂ ਇਹ ਵਰਕ ਕਰਦਾ, ਤੁਹਾਡੇ ਨਾਲ ਇਹਦਾ ਰਿਵਿਊ ਵੀ ਸ਼ੇਅਰ ਕਰਾਂ, ਕਿਉਂਕਿ ਵਾਇਰਲ ਬਹੁਤ ਜ਼ਿਆਦਾ ਹੋ ਰਿਹਾ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਮੈਂ ਇੱਥੇ ਲੈ ਰਹੀ ਹਾਂ ਗਲਿਸਰੀਨ ਦੇ 2 ਚਮਚ। ਹਾਂਜੀ, ਨਾਰੀਅਲ ਦਾ ਇੱਕ ਚਮਚ, ਗਲਿਸਰੀਨ ਦੇ 2 ਚਮਚ, ਓਲਿਵ ਆਇਲ ਦਾ ਇੱਕ ਚਮਚ ਤੇ ਇੱਕ ਟੁਕੜਾ ਮਲੱਠੀ ਦਾ, ਜੋ ਡੰਡੀ ਜਿਹੀ ਹੁੰਦੀ ਹੈ, ਹੈ ਨਾ, ਡੱਕਾ ਜਾਂ ਉਹ ਆਪਾਂ ਲੈ ਲੈਣਾ। ਇਸ ਤਰ੍ਹਾਂ ਕੁਆਂਟੀਟੀ ਆਪਾਂ ਮਿਲਾਉਣੀ ਹੈ ਕਿ ਮਲੱਠੀ ਜਿਹੜੀ ਵਿੱਚ ਚੰਗੀ ਤਰ੍ਹਾਂ ਡਿਪ ਹੋ ਜਾਵੇ, ਇਹਦੇ 'ਚ ਭਿੱਜ ਜਾਵੇ, ਜਿਹੜੇ ਆਪਾਂ ਓਇਲਸ ਐਡ ਕਰ ਰਹੇ ਹਾਂ, ਹੈ ਨਾ। ਤੇ ਗਲਿਸਰੀਨ ਤੋਂ ਬਾਅਦ ਆਪਾਂ ਇਹਦੇ 'ਚ ਕਰਨੇ ਆ ਜੀ ਵਿਟਾਮਿਨ ਈ ਦੇ ਕੈਪਸੂਲ ਐਡ। ਹਾਂਜੀ, ਵਿਟਾਮਿਨ ਈ ਦੇ ਕੈਪਸੂਲ ਆਪਾਂ ਇਹ 'ਚ ਦੋ ਐਡ ਕਰ ਲੈਣੇ ਆ, ਠੀਕ ਹੈ। ਦੇਖ ਲਿਓ ਕਿ ਜਿਹੜੀ ਤੁਹਾਡੀ ਮਲੱਠੀ ਹੈ ਉਹ ਚੰਗੀ ਤਰ੍ਹਾਂ ਡਿਪ ਹੋ ਗਈ ਹੈ ਓਇਲ 'ਚ, ਨਹੀਂ ਤੁਸੀਂ ਨਾਰੀਅਲ ਦਾ ਇੱਕ ਚਮਚ ਹੋਰ ਲੈ ਸਕਦੇ ਹੋ, ਤੇ ਮੈਂ ਇੱਥੇ ਲੈ ਰਹੀ ਹਾਂ, ਠੀਕ ਹੈ। ਚੰਗੀ ਤਰ੍ਹਾਂ ਉਹ ਮਤਲਬ ਵਿੱਚ ਆਪਾਂ ਨੇ ਡੁਬੋ ਦੇਣੀ ਹੈ, ਠੀਕ ਹੈ, ਤੇਲ ਦੇ। ਚੰਗੀ ਤਰ੍ਹਾਂ ਹਿਲਾ ਕੇ ਆਪਾਂ ਇਹਨੂੰ ਧੁੱਪ ਵਿੱਚ ਰੱਖ ਦੇਣਾ ਹੈ, ਠੀਕ ਹੈ। 3 ਦਿਨ ਵਾਸਤੇ ਰੱਖਣਾ ਹੈ। ਨਹੀਂ ਧੁੱਪ ਹੈਗੀ ਤਾਂ ਆਪਾਂ ਇਹਨੂੰ ਰਸੋਈ 'ਚ ਰੱਖ ਦੇਣਾ ਜਿੱਥੇ ਜ਼ਿਆਦਾ ਗਰਮੈਸ਼ ਹੋਵੇ, ਤੇ ਇਹਦਾ ਕਲਰ ਚੇਂਜ ਹੋ ਜਾਊਗਾ, ਠੀਕ ਹੈ। ਤੇ ਆਪਾਂ ਇਹਨੂੰ ਹੁਣ ਯੂਜ਼ ਕਰਾਂਗੇ। ਇਹ ਫਿਲਹਾਲ ਮੈਂ ਬਣਾਉਣ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ। ਯੂਜ਼ ਕਰਨ ਤੋਂ ਬਾਅਦ ਮੈਂ ਇਹਦਾ ਤੁਹਾਨੂੰ ਪਹਿਲਾਂ ਹਫਤੇ ਦਾ ਰਿਵਿਊ ਦਊਂਗੀ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ 15 ਦਿਨ ਦਾ ਜਾਂ 20 ਦਿਨ ਦਾ ਰਿਵਿਊ ਦਊਂਗੀ ਇਹਦਾ, ਠੀਕ ਹੈ ਜੀ। ਤੇ ਤੁਸੀਂ ਵੀ ਇਹ ਟਰਾਈ ਕਰ ਸਕਦੇ ਹੋ ਨਾਲ ਨਾਲ। ਮੈਂ ਤੁਹਾਨੂੰ ਫੁੱਲ ਰਿਵਿਊ ਫੁੱਲ ਵੀਡੀਓ 'ਚ ਦਊਂਗੀ। ਤੇ ਇਹਨੂੰ ਆਪਾਂ ਧੁੱਪ 'ਚ 3 ਦਿਨ ਲਈ ਰੱਖਣਾ ਹੈ, ਠੀਕ ਹੈ। ਧੁੱਪ ਤਾਂ ਹੁਣ ਵੈਸੇ ਨਿਕਲ ਹੀ ਜਾਂਦੀ ਹੈ, ਪਰ ਅੱਜ ਤਾਂ ਨਹੀਂ ਹੈਗੀ ਧੁੱਪ। ਜੇ ਨਾ ਇਹ ਤਾਂ ਕਿਚਨ 'ਚ ਰੱਖ ਦਿਓ ਗਰਮੈਸ਼ ਵਾਲੀ ਜਗ੍ਹਾ 'ਤੇ, 3 ਦਿਨ ਕਾਫੀ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਯੂਜ਼ ਕਰਨਾ, ਫੁੱਲ ਰਿਵਿਊ ਮੈਂ ਤੁਹਾਨੂੰ ਦਊਂਗੀ, ਠੀਕ ਹੈ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।